ਇਹ ਪੈਂਤੀ ਗ੍ਰਾਮ ਚੁਰਾਸੀ ਮਾਡਲ ਆ ਜੀ।
ਜੀ।
ਹਾਂਜੀ, ਦੋ ਹਜ਼ਾਰ ਇੱਕੀ ਚ ਇਹ ਲੋਡਰ ਬਣਿਆ ਸੀ ਤੇ ਦੋ ਹਜ਼ਾਰ ਇੱਕੀ ਚ ਇਹ ਸਕੰਜਾ ਬਣਿਆ।
ਹਾਂ, ਇਹ ਲੈ ਵੀ ਜਾਂਦਾ ਨਾਲੋਂ ਕਿ ਨਹੀਂ ਬਾਈ?
ਇਹ ਲੈ ਵੀ ਜਾਂਦਾ ਜੀ।
ਓਕੇ, ਜੇ ਕਿਸੇ ਨੇ ਮੰਨ ਕੇ ਚਲੋ ਛੋਟੇ ਕਿਸਾਨ ਵਾਸਤੇ ਟਰੈਕਟਰ ਵਧੀਆ ਹੈ
ਹਾਂਜੀ, ਜੇ ਘਰੇ ਕੰਮ ਲੈਣਾ, ਘਰੇ ਵੀ ਬੰਦਾ ਲਾ ਕੇ ਸਕੰਜਾ ਲੈ ਜਾਂਦਾ ਅੱਗੋਂ ਹੀ।
ਜੀ। ਤੇ ਇਹਦਾ ਕੀ ਬਈ ਡਿਮਾਂਡ ਸਾਰੇ ਸੈੱਟ ਦੀ ਵੀ ਗੱਲ ਕਰ, ਸਾਰੇ ਸੈੱਟ ਨਾਲ ਹੀ ਸਾ
ਹਾਂਜੀ, ਇਹਦੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਕਰਦੇ ਆ। ਹਾਂਜੀ, ਸਾਰਾ ਬਣਿਆ ਤਣਿਆ। ਬਾਕੀ ਵੀਰ ਆਪਣਾ ਕੋਈ ਇਹ ਨਹੀਂ, ਵੀਰ ਦੋਧਰ ਦੀ ਵੀਡੀਓ ਵੇਖ ਕੇ ਆਊਗਾ, ਮਾਨ ਤਾਨ ਫੁੱਲ ਕਰਾਂਗੇ।
ਜੀ। ਵਾਹ ਜੀ ਵਾਹ ਵਾਹ, ਆਹ ਤਾਂ ਗੱਲ ਬਣ ਗਈ।
ਹਾਂਜੀ, ਸੋਨਾਲੀਕਾ ਸੱਠ, ਇਹ ਦੋ ਹਜ਼ਾਰ ਤੇਈ ਮਾਡਲ ਹੈ, ਲਾਸਟ ਬਾਰ੍ਹਵੇਂ ਮਹੀਨੇ ਦਾ ਜੀ।
ਲਾਸਟ ਬਾਰ੍ਹਵੇਂ ਮਹੀਨੇ ਦਾ ਦੋ ਹਜ਼ਾਰ ਤੇਈ ਮਾਡਲ
ਹਾਂਜੀ ਹਾਂਜੀ, ਇਹ ਥ੍ਰੀ ਸਪੀਡ ਟਰੈਕਟਰ ਹੈ, ਚੇਂਜਰਮੈਂਟ ਵਾਲਾ।
ਜੀ।
ਹਾਂਜੀ, full top model Sikandar H D M.
ਫਿਰ ਤਾਂ ਮੇਰੇ ਖਿਆਲ ਨਾਲ ਤਿੰਨ ਚਾਰ ਮਹੀਨੇ ਪੁਰਾਣਾ ਹੀ ਆ ਮਸਲਾ ਜੀ।
ਹਾਂਜੀ, ਜੈਨੂਅਨ ਹੀ ਚੱਲਿਆ ਜੋ ਲਗਭਗ। ਹਾਂਜੀ ਹਾਂਜੀ
ਇਹਦੇ ਮੇਰੇ ਖਿਆਲ ਨਾਲ ਟਰੈਕਟਰ ਦੇਖਣ ਨੂੰ ਵੀ ਨਹੀਂ ਮਿਲਦਾ ਕਿਤੇ ਨਾ, ਘੱਟ ਬਹੁਤ।
ਹਾਂਜੀ, ਚੈਪ ਵਾਲੀ ਕਾਪੀ ਬਣੀ ਆ, ਸਭ ਕੁਝ ਓਕੇ ਹੈ ਜੀ ਇਹਦਾ।
ਚੈਪ ਵਾਲੀ ਕਾਪੀ ਆ। ਲਓ ਜੀ, ਸਾਰਾ ਕੁਝ ਓਕੇ ਆ ਬਾਈ, ਟਰੈਕਟਰ ਓਕੇ ਪਿਆ ਜਮਾਂ, ਦੇਖ ਸਕਦੇ ਹੋ ਤੁਸੀਂ।
ਹਾਂਜੀ
ਬਾਕੀ ਮਗਰੋਂ ਮੂਹਰੋਂ ਘੈਂਟ ਆ ਗੱਲਬਾਤ ਪੂਰੀ। ਤੇ ਇਹਦਾ ਵੀਰੇ ਕੀ ਗੱਲਬਾਤ ਆ?
ਹਾਂਜੀ ਹਾਂਜੀ
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਇਸ ਟਾਈਮ ਬਾਈ ਮੈਂ ਮੁੱਦਕੀ ਦੇ ਵਿੱਚ ਖੜਾ ਸੀ ਤੇ ਇਹ ਵੀਡੀਓ ਕਿਸਾਨਾਂ ਵਾਸਤੇ ਸਭ ਤੋਂ ਵੱਧ ਲਾਹੇਵੰਦ ਸਾਬਤ ਹੋਊਗੀ, ਕਿਉਂਕਿ ਅੱਜ ਆਪਾਂ ਬਾਈ ਘਰੇ ਲੈ ਕੇ ਆਏ ਆ। ਹੈ ਤਾਂ ਬਾਈ ਉਹਨੀ ਡੀਲਿੰਗ ਹੀ ਕਰਦਾ ਟਰੈਕਟਰਾਂ ਦੀ, ਪਰ ਤੁਹਾਨੂੰ ਸੁਭਾਅ ਐ ਮਿਲੂਗਾ ਜਿਵੇਂ ਕਿਸੇ ਦੇ ਘਰੋਂ ਤੁਸੀਂ ਟਰੈਕਟਰ ਖਰੀਦਿਆ, ਉਹ ਜਿਹਾ ਸੁਭਾਅ ਬਾਈਆਂ ਦਾ। ਜਿੰਨੇ ਵੀ ਇਹ ਸਾਰੇ ਟਰੈਕਟਰ ਖੜੇ ਆ ਬਾਈ, ਇਹ ਸਾਰੇ ਸੇਲ ਤੇ ਆ। ਬਾਈ ਨਾਲ ਗੱਲਬਾਤ ਕਰਾਉਣਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ।
ਤੇ ਕਿਹੜੇ ਆਪਣੀ ਲੋਕੇਸ਼ਨ ਕੀ ਪੈਂਦੀ ਬਾਈ?
ਆਪਣੀ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਜੀ
ਹਾਂਜੀ, ਮੁੱਦਕੀ ਮਾਲਾ ਮਾਲੇ ਤੋਂ ਫਿੱਡੇ ਰੋਡ ਜੀ।
ਓਕੇ, ਉਹ ਤੇ ਤੁਹਾਡਾ ਮੰਨ ਕੇ ਚਲੋ ਘਰ ਘਰੇ ਸੇਲ ਕਰਦੇ ਜੀ, ਘਰੇ ਸੇਲ ਕਰਦੇ ਬਾਈ ਹੁਣੀ।
ਹਾਂਜੀ ਹਾਂਜੀ, ਘਰੇ ਸੇਲ ਕਰਦੇ। ਹਾਂਜੀ ਹਾਂਜੀ,
ਕਿੰਨੇ ਕੁ ਟਰੈਕਟਰ ਬਾਈ ਆਮ ਹੁੰਦੇ ਆ ਤੁਹਾਡੇ ਕੋਲ?
ਆਮ ਦਸ ਦਸ ਤੋਂ ਅੰਦਰ ਬਾਹਰ ਹੋ ਜਾਂਦੇ ਲਗਭਗ। ਹਾਂਜੀ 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 ਹਾਂਜੀ
ਠੀਕ ਆ, ਦਸ ਬਾਰਾਂ ਟਰੈਕਟਰ ਆਰਾਮ ਦਾ ਹੁੰਦੇ ਹੀ ਆ। ਤੇ ਆਪਾਂ ਇਹ ਨਿਊ ਹਾਲੈਂਡ ਤੋਂ ਸ਼ੁਰੂ ਕਰ ਲਈਏ।
ਹਾਂਜੀ
ਨਿਊ ਹਾਲੈਂਡ ਛੱਤੀ ਤੀਹ ਸੁਪਰ ਖੜਾ ਜੀ। ਟਰੈਕਟਰ ਦੇਖੋ, ਟਰੈਕਟਰ ਜਮਾ ਹੀਰਾ ਵਾ, ਨਵਿਆਂ ਵਰਗਾ ਟਰੈਕਟਰ ਹੈ ਜੀ। ਇਹਦੇ ਬਾਰੇ ਦੱਸੋ ਫਿਰ ਡਿਟੇਲ ਕੀ ਆ ਵੀਰੇ, ਕਿੰਨੇ ਮਾਡਲ ਆ, ਕੀ ਇਹਦਾ ਰੇਟ ਆ, ਕਿੰਨਾ ਕੀ ਸਿਸਟਮ ਆ, ਟਾਇਰ ਟੂਰ ਕਿਵੇਂ ਕਿੰਨਾ ਚੱਲਿਆ, ਕੀ ਦੱਸੋ ਮਾੜਾ ਜਿਹਾ
ਹਾਂਜੀ, ਇਹ ਮਾਡਲ ਹੈਗਾ ਦੋ ਹਜ਼ਾਰ ਬਾਰਾਂ ਮਾਡਲ ਆ ਜੀ।
ਜੀ।
ਹਾਂਜੀ, ਛੱਤੀ ਤੀਹ ਸੁਪਰ।
ਓਕੇ,
ਹਾਂਜੀ, ਤੇ ਫਸਟ ਓਨਰ ਹੈ ਟਰੈਕਟਰ ਜੀ।
ਫਸਟ ਓਨਰ ਆ, ਵਾਹ ਜੀ ਵਾਹ, ਵੱਡੀ ਗੱਲਬਾਤ ਆ ਕਿ ਫਸਟ ਓਨਰ ਟਰੈਕਟਰ
ਹਾਂਜੀ ਹਾਂਜੀ, ਜੋ ਵੀ ਚੱਲਿਆ ਜੈਨੂਅਨ ਹੀ ਚੱਲਿਆ, ਰੀਜਨਲ ਸਭ ਕੁਝ।
ਜੀ। ਜੀ ਜੀ, ਸਾਰਾ ਕੁਝ ਓਰੀਜਨਲ ਹੀ ਹੈ। ਤੇ ਠੀਕ, ਟਾਇਰ ਵੀ ਮੇਰੇ ਖਿਆਲ ਨਾਲ ਚੰਗੇ ਹੀ ਪਏ ਟਰੈਕਟਰ ਦੇ ਨਾ ਜਮਾ ਜੀ।
ਹਾਂਜੀ, ਥ੍ਰੀ ਸਪੀਡ ਟਰੈਕਟਰ ਹੈ, ਟੌਪ ਮਾਡਲ ਆ। ਹਾਂਜੀ ਹਾਂਜੀ ਹਾਂਜੀ, ਪਝੱਤਰ ਤੋਂ ਅੱਸੀ ਪੈਸੇ।
ਟਾਇਰ ਵੀ ਬਾਈ ਵਧੀਆ ਪਏ ਆ, ਪਝੱਤਰ ਅੱਸੀ ਪੈਸੇ ਟਾਇਰ ਪਏ ਆ। ਹਾਂ, ਟਾਇਰ ਪਏ ਆ ਜੀ।
ਹਾਂਜੀ,
ਤੇ ਰੇਟ ਕੀ ਹੈ ਵੀਰੇ ਇਹਦਾ?
ਇਹਦਾ ਰੇਟ ਹੈਗਾ ਚਾਰ ਲੱਖ ਪਚਾਸੀ ਹਜ਼ਾਰ।
ਚਾਰ ਲੱਖ ਪਚਾਸੀ ਹਜ਼ਾਰ। ਲਓ ਜੀ, ਫਿਰ ਆ ਗਿਆ ਜੀ ਸੋਨਾਲੀਕਾ ਡੀ I ਸੱਠ ਜੀ,
ਹਾਂਜੀ, ਸੋਨਾਲੀਕਾ ਸੱਠ, ਇਹ ਦੋ ਹਜ਼ਾਰ ਤੇਈ ਮਾਡਲ ਹੈ, ਲਾਸਟ ਬਾਰ੍ਹਵੇਂ ਮਹੀਨੇ ਦਾ ਜੀ।
ਲਾਸਟ ਬਾਰ੍ਹਵੇਂ ਮਹੀਨੇ ਦਾ ਦੋ ਹਜ਼ਾਰ ਤੇਈ ਮਾਡਲ
ਹਾਂਜੀ ਹਾਂਜੀ, ਇਹ ਥ੍ਰੀ ਸਪੀਡ ਟਰੈਕਟਰ ਹੈ, ਚੇਂਜਰਮੈਂਟ ਵਾਲਾ।
ਜੀ।
ਹਾਂਜੀ, full top model Sikandar H D M.
ਫਿਰ ਤਾਂ ਮੇਰੇ ਖਿਆਲ ਨਾਲ ਤਿੰਨ ਚਾਰ ਮਹੀਨੇ ਪੁਰਾਣਾ ਹੀ ਆ ਮਸਲਾ ਜੀ।
ਹਾਂਜੀ, ਜੈਨੂਅਨ ਹੀ ਚੱਲਿਆ ਜੋ ਲਗਭਗ। ਹਾਂਜੀ, ਮੀਟਰ ਤੋਂ ਸਭ ਕੁਝ।
ਜੀ ਜੀ, ਟਾਇਰ ਤਾਂ ਯਾਰ ਜਮਾਂ ਹੀ ਨਵੇਂ ਪਏ ਆ ਟਰੈਕਟਰ ਦੇ।
ਹਾਂਜੀ, ਨਗਦ ਕੈਸ਼ ਟਰੈਕਟਰ ਹੈ ਜੀ, ਨਗਦ ਕੈਸ਼।
ਹੈ ਜੀ, ਨਗਦ ਕੈਸ਼ ਟਰੈਕਟਰ ਆ, ਵਾਹ, ਨਗਦ ਕੈਸ਼ ਟਰੈਕਟਰ ਨਿਕਲਿਆ ਹੋਇਆ।
ਹਾਂਜੀ
ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਨਾ, ਜਿੰਨੇ ਟਰੈਕਟਰ ਹੋਣਗੇ ਸਾਰੇ ਪੰਜਾਬ ਹੀ ਹੋਣਗੇ ਬਾਈ,
ਹਾਂਜੀ ਹਾਂਜੀ, Punjab number, first owner tractor ਹੈ ਜੀ ਆਪਣਾ।
ਫਸਟ ਓਨਰ ਸਾਰੇ ਪੰਜਾਬ ਨੰਬਰ ਟਰੈਕਟਰ ਮਿਲਣਗੇ।
ਹਾਂਜੀ
ਇੱਕ ਗੱਲ ਵੀਰੇ ਕਲੀਅਰ ਕਰ ਦਈਏ, ਜਿਹਦਾ ਚੱਕਰ ਸਭ ਤੋਂ ਵੱਧ ਪੈਂਦਾ, ਲੋਕ ਟਰੈਕਟਰ ਲੈ ਲੈਂਦੇ ਆ ਬਾਅਦ ਚੋਂ ਕਾਗਜ਼ ਪੱਤਰਾਂ ਚੱਕਰ, ਕਾਗਜ਼ ਪੱਤਰ ਮੁੱਕ ਹੀ ਮਿਲਣੇ।
ਹਾਂਜੀ, ਜਮਾ ਕਲੀਅਰ। ਹਾਂਜੀ, ਮੌਕੇ ਤੇ ਮਿਲਣਗੇ।
ਮੌਕੇ ਤੇ ਕਾਗਜ਼ ਪੱਤਰ ਮਿਲ ਜਾਣਗੇ।
ਹਾਂਜੀ ਹਾਂਜੀ
ਲਓ ਜੀ, ਮੌਕੇ ਤੇ ਬਾਈ ਕਾਗਜ਼ ਪੱਤਰ ਮਿਲਣਗੇ ਤੇ ਇੰਜਨ ਗੇਅਰ ਦੀ ਬਾਈ ਗਾਰੰਟੀ?
ਹਾਂਜੀ, ਵਾਹ ਕੇ ਤਸੱਲੀ ਕਰ ਸਕਦਾ, ਹੁਣ ਤਾਂ ਵਾਹਣ ਵੀ ਤੁਹਾਨੂੰ ਪਤਾ ਵੀਰ ਵਿਹਲੇ ਪਏ ਆ ਹਜੇ ਤਾਂ।
ਓਕੇ, ਬਾਗੇ ਤਸੱਲੀ ਕਰ।
ਹਾਂਜੀ, ਵਾਹ ਕੇ ਤਸੱਲੀ ਆਪਦੀ ਕਰ।
ਆ ਬਾਈ ਬਾਈਆਂ ਦਾ ਖੇਤਾਂ 'ਚ ਹੀ ਘਰ ਆ, ਇੱਥੋਂ ਟਰੈਕਟਰ ਲੈ ਕੇ ਚਾਹੇ ਬਾਹਣ 'ਚ ਸੱਟ ਕੇ ਚੈੱਕ ਕਰਕੇ ਫੇਰ ਭਾਵੇਂ ਲੈ ਜਾਓ, ਕੋਈ ਚੱਕਰ ਨਹੀਂਗਾ।
ਹਾਂਜੀ
ਇਹਦਾ ਵੀ ਰੇਟ ਕਿੰਨਾ ਸੀ ਦੱਸਿਆ?
ਹਾਂਜੀ, ਇਹਦਾ ਰੇਟ ਹੈਗਾ ਸੱਤ ਲੱਖ ਪਚਾਨਵੇਂ ਹਜ਼ਾਰ ਜੀ।
ਇਹਦਾ ਰੇਟ ਸੱਤ ਲੱਖ ਪਚਾਨਵੇਂ ਹਜ਼ਾਰ। ਲਓ, ਇਧਰਲੇ ਪਾਸੇ ਮੈਸੀ ਆ ਗਿਆ ਫਿਰ ਜੀ।
ਹਾਂਜੀ ਹਾਂਜੀ, ਮੈਸੀ ਦੋ ਹਜ਼ਾਰ ਇੱਕੀ ਮਾਡਲ ਆ ਜੀ।
ਓਕੇ, ਮੈਸੀ ਦੋ ਹਜ਼ਾਰ ਇੱਕੀ ਮਾਡਲ ਆ ਬਾਈ, ਨਵਾਂ ਹੀ ਇਹ ਪਿਆ ਜਮਾ।
ਹਾਂਜੀ ਹਾਂਜੀ,
ਤੇ ਤੁਸੀਂ ਇਹ ਹਿਸਾਬ ਲਾ ਲਓ ਵੀ ਉਧਰਲੇ ਜੀ।
ਇਹ ਦੋ ਹਜ਼ਾਰ ਇੱਕੀ ਦੇ ਇਹ ਵੀ ਲਾਸਟ ਹੀ ਆ ਜੀ।
ਅੱਛਾ
ਇਹਦੇ ਨਾਲ ਦੇ ਪਝੱਤਰ ਤੋਂ ਅੱਸੀ ਪੈਸੇ ਟਾਇਰ ਇਹਦੇ ਵੀ ਨਾਲ ਦੀ ਹੈ ਜੀ।
ਜੀ, ਦੋ ਹਜ਼ਾਰ ਇੱਕੀ ਦਾ ਲਾਸਟ ਹੀ ਆ।
ਹਾਂਜੀ
ਤੁਸੀਂ ਐਂ ਲਾ ਲਓ ਵੀ ਉਹ ਚੌਵੀ ਮਾਡਲ ਮੰਨ ਲਓ, ਇਹ ਬਾਈ ਮਾਡਲ ਮੰਨ ਲਓ, ਕਿਉਂਕਿ ਲਾਸਟ ਦੇ ਵਿੱਚ ਹੀ ਆ ਤੇ ਦੋਵਾਂ ਦੇ ਵਿੱਚ ਫਰਕ ਕੋਈ ਨਹੀਂਗਾ, ਇੱਕੋ ਜਿਹੀ ਹੈ ਜਮਾ।
ਹਾਂਜੀ ਹਾਂਜੀ, ਲਾਸਟ ਹੀ ਹੈ। ਹਾਂਜੀ, ਇੱਕੋ ਜਿਹੇ।
ਟਰੈਕਟਰ ਆ ਵੀ ਨਵਾਂ ਹੀ ਪਿਆ ਜਮਾ, ਇਹ ਭਾਵੇਂ ਉਹ ਤੋਂ ਦੋ ਸਾਲ ਪੁਰਾਣਾ ਵਾ, ਫਿਰ ਫਿਰ ਵੀ ਨਵਾਂ ਹੀ ਹੈ ਬਾਈ, ਹੈ ਨਾ ਜੀ।
ਹਾਂਜੀ, ਇਹ ਵੀ ਨਵਾਂ ਹੀ ਹੈ। ਹਾਂਜੀ ਹਾਂਜੀ, ਇਹ ਵੀ ਰੀਜਨਲ ਹੀ ਆ ਸਾਰੇ। ਹਾਂਜੀ, ਬਸ ਬੈਂਪਰ ਰੰਗ ਕਰਾਇਆ, ਹੋਰ ਕੋਈ ਬਾਕੀ ਸਭ ਕੁਝ ਰੀਜਨਲ ਹੀ ਹੈ।
ਬੈਂਪਰ ਰੰਗ ਕਰਾਇਆ। ਲਓ, ਇੱਥੋਂ ਤੁਹਾਨੂੰ ਇਹਨਾਂ ਦੀ ਸਿਫਤ ਇੱਕ ਹੈਗੀ ਆ ਬਈ, ਤੁਹਾਨੂੰ ਦੱਸਦਾ ਦੇਖੋ ਬਾਈ ਨੇ ਵੀ ਬੈਂਪਰ ਰੰਗ ਕਰਾਇਆ ਹੋਇਆ, ਵੀ ਜਿਹੜੀ ਚੀਜ਼ ਆ ਉਹ ਦੱਸ ਕੇ ਦੇਣਗੇ ਨਾ।
ਹਾਂਜੀ, ਬਾਕੀ ਰੀਜਨਲ। ਹਾਂਜੀ, ਛਤਰੀ ਮਿਲ ਜੂਗੀ।
ਅੱਛਾ, ਛਤਰੀ ਮਿਲ ਜੂਗੀ ਨਾਲ?
ਹਾਂਜੀ, ਛਤਰੀ ਹੈਗੀ ਆ ਜੀ, ਛਤਰੀ ਮਿਲ।
ਜਿਵੇਂ ਹੁਣ ਆਹ ਟਰੈਕਟਰ ਜਿਵੇਂ ਇਧਰਲੇ ਪਾਸੇ ਤੇ ਛਤਰੀ ਲੱਗੀ ਆ, ਹੋਰ ਮਾੜਾ ਮੋਟਾ ਸਿਸਟਮ ਲੱਗਿਆ ਹੋਇਆ ਨਾ ਜੀ, ਉਹ ਨਾਲ ਹੀ ਮਿਲੂ ਸਾਰਾ ਕੁਝ ਜਿਵੇਂ ਟਰੈਕਟਰ ਖੜਾ ਹੈ।
ਹਾਂਜੀ, ਜਿਹੜਾ ਚੀਜ਼ ਨਾਲ ਹੋਵੇ ਤੁਹਾਨੂੰ ਦੱਸ ਦਾਂਗੇ, ਨਾਲ ਹੀ ਹੈ। ਹਾਂ, ਉਹ ਨਾਲ ਹੀ ਮਿਲੂਗੀ।
ਤੇ ਇਹਦਾ ਕੀ ਰੇਟ ਦੱਸੇ?
ਹਾਂਜੀ ਹਾਂਜੀ, ਇਹਦਾ ਹੀ ਛੇ ਲੱਖ ਪੱਚੀ ਹਜ਼ਾਰ ਜੀ।
ਛੇ ਲੱਖ ਪੱਚੀ ਹਜ਼ਾਰ। ਲਓ ਜੀ, ਇਧਰਲੇ ਪਾਸੇ ਸਵਰਾਜ ਅੱਠ ਸੌ ਪਚਵੰਜਾ ਆ ਗਿਆ ਜੀ।
ਹਾਂਜੀ, ਸਵਾ ਛੇ ਲੱਖ ਰੁਪਏ।
ਸਵਰਾਜ ਅੱਠ ਸੌ ਪਚਵੰਜਾ, ਇਹ ਕਿੰਨੇ ਮਾਡਲ ਆ ਵੀਰੇ?
ਹਾਂਜੀ, ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਸਤਾਰਾਂ ਮਾਡਲ, ਠੀਕ ਆ।
ਹਾਂਜੀ, ਇਹ ਵੀ ਫਸਟ ਓਨਰ, ਫਰੀਦਕੋਟ ਦਾ ਨੰਬਰ ਹੈ ਜੀ।
ਫਸਟ ਓਨਰ ਦਾ, ਫਰੀਦਕੋਟ ਦਾ ਨੰਬਰ ਆ ਜੀ।
ਹਾਂਜੀ
ਇਹਦੀ ਕੀ ਬਾਈ, ਟਾਇਰ ਤਾਂ ਨਵੇਂ ਹੀ ਪਏ ਆ ਨਾ, ਇਹ ਦੁਬਾਰਾ ਪਵਾਏ ਹੋਏ ਆ?
ਹਾਂਜੀ ਹਾਂਜੀ, ਨਹੀਂ, ਨਾਲ ਦੇ ਹੀ ਬਾਈ ਜੀ।
ਟਾਇਰ ਦੁਬਾਰਾ ਪਏ ਹੋਏ ਆ ਨਾਲ ਦੀ ਟਾਇਰ?
ਹਾਂਜੀ ਹਾਂਜੀ, ਨਹੀਂ, ਟਾਇਰ ਹੈਗੇ ਪਝੱਤਰ ਤੋਂ ਅੱਸੀ ਪੈਸੇ ਆ ਜੀ, ਲੱਗਦੇ ਨਵੇਂ ਆ ਜਿਵੇਂ।
ਟਾਇਰ ਤਾਂ ਬਾਈ ਜਮਾ ਨਵੇਂ ਪਏ ਆ ਫਿਰ ਮੇਰੇ ਖਿਆਲ ਨਾਲ ਚੱਲੇ ਹੀ ਬਹੁਤ, ਜਮਾ ਹੀ ਲੱਗਦੇ ਨਵੇਂ ਹਨਾ। ਆ ਦੇਖੋ, ਆਹ ਲੂਈ ਕੰਡਾ ਇਹ ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ,
ਤੇ ਬਾਕੀ ਬਾਈ ਇਹਦੇ ਬਾਰੇ ਦੱਸ ਦਿਓ ਵੀ ਕੀ ਰੇਟ ਆ ਇਹਦਾ?
ਇਹਦਾ ਪੰਜ ਲੱਖ ਡਿਮਾਂਡ ਕਰਦੇ ਆ ਜੀ।
ਪੰਜ ਲੱਖ, ਪੰਜ ਲੱਖ ਰੁਪਈਆ ਬਾਈ ਡਿਮਾਂਡ ਆ ਟਰੈਕਟਰ ਦੀ।
ਹਾਂਜੀ
ਅੱਠ ਸੌ ਪਚਵੰਜਾ, ਇਹ ਵੀ ਪੰਜਾਬ ਨੰਬਰ ਹੀ ਆ, ਇਹ ਵੀ ਪੰਜਾਬ ਨੰਬਰ।
ਹਾਂਜੀ, ਪੰਜਾਬ ਨੰਬਰ।
ਇਧਰਲੇ ਪਾਸੇ ਫੇਰ ਸੁਪਰ ਖੜਾ ਛੱਤੀ ਦੀ ਨਿਊ ਹਾਲੈਂਡ ਜੀ।
ਹਾਂਜੀ,
ਇਹਦੀ ਡਿਟੇਲ ਦੱਸੋ ਵੀ ਕਿੰਨੇ ਮਾਡਲ ਆ, ਕੀ ਸਰ?
ਇਹ ਛੱਤੀ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਬਾਰਾਂ ਮਾਡਲ,
ਹਾਂਜੀ, ਟਾਇਰ ਨਾਲ ਦੇ, ਅੱਧੇ ਟਾਇਰ ਕਾ ਜੀ।
ਅੱਧੇ ਟਾਇਰ ਆ ਬਾਈ, ਦੋ ਹਜ਼ਾਰ ਬਾਰਾਂ ਮਾਡਲ ਆ,
ਹਾਂਜੀ ਹਾਂਜੀ, ਇਹ Punjab number, first owner tractor ਹੈ ਜੀ।
Punjab number, first owner tractor ਆ ਬਾਈ, ਦੇਖ ਸਕਦੇ ਹੋ ਤੁਸੀਂ। ਪਹਿਲੀ ਗੱਲ ਤਾਂ ਬਾਰ-ਬਾਰ ਤੁਹਾਨੂੰ ਦੱਸਣ ਦੀ ਜਾਂ ਪੁੱਛਣ ਦੀ ਲੋੜ ਹੀ ਹੈ ਨਹੀਂ, ਕਿਉਂਕਿ ਸਾਰੇ ਇਹਨਾਂ ਕੋਲ tractor first owner, Punjab number ਤੇ ਘੱਟ ਚੱਲੇ, ਨਵੇਂ ਟਾਇਰਾਂ 'ਚ ਮਿਲਣਗੇ ਜਿੰਨੇ ਵੀ ਟਰੈਕਟਰ ਆ।
ਹਾਂਜੀ ਹਾਂਜੀ,
ਹੁਣ ਇਹਦਾ ਕੀ ਰੇਟ ਆ ਵੀਰੇ?
ਇਹਦਾ ਚਾਰ ਲੱਖ ਪੰਤਾਲੀ ਹਜ਼ਾਰ ਜੀ।
ਚਾਰ ਲੱਖ ਪੰਤਾਲੀ ਹਜ਼ਾਰ। ਲਓ ਜੀ, ਇਧਰਲੇ ਪਾਸੇ ਛੱਤੀ ਦੀ ਫੇਰ ਖੜਾ
ਹਾਂਜੀ ਹਾਂਜੀ, ਇਹ ਦੋ ਹਜ਼ਾਰ ਤਿੰਨ ਮਾਡਲ ਹੈ ਜੀ।
ਜੀ।
ਇਹਦੇ ਟਾਇਰ ਨਾਲ ਦੇ ਆ, ਮਰ ਕੇ ਨਵੇਂ ਪਵਾਏ ਚਾਰੇ ਦੋ ਹਜ਼ਾਰ ਤਿੰਨ ਦੇ।
ਓਕੇ, ਅੱਛਾ, ਦੋ ਹਜ਼ਾਰ ਤਿੰਨ ਮਾਡਲ, ਟਾਇਰ ਨਵੇਂ।
ਹਾਂਜੀ ਹਾਂਜੀ, ਟਾਇਰ ਨਵੇਂ ਪਵਾਏ ਚਾਰੇ, ਹੁਣ ਹੀ ਪਾਏ ਬਸ, ਥੋੜਾ ਮਹੀਨਾ ਕੀ ਹੋਇਆ ਜੀ।
ਓਕੇ ਓਕੇ, ਟਾਇਰ ਨਵੇਂ ਪਾਇਆ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ ਹਾਂਜੀ, ਇਹ ਵੀ ਕਿਤੇ ਪੇਂਟ ਨਾਲ ਦਾ ਹੀ ਆ, ਸ਼ੋਅ ਦਾ ਜੋ ਅਜੇ ਕੋਈ ਪੇਂਟ ਨਹੀਂ ਕਰਾਇਆ, ਕੁਝ ਵੀ ਨਹੀਂ, ਨਾਲ ਦਾ ਹੀ।
ਹਾਈ ਤੁਸੀਂ ਲਵਾਇਆ ਨਹੀਂ ਕੁਝ, ਕਰਾਇਆ ਨਹੀਂ, ਗਾਲਾ ਬੰਦਾ ਚਾਹੇ ਕਰਾ ਲਵੇ, ਵੈਸੇ ਚੱਲੀ ਵੀ ਜਾਊਗਾ ਹਨਾ।
ਹਾਂਜੀ, ਇੰਜਨ ਗੇਅਰ ਦਾ ਓਕੇ ਆਈ ਜਮਾਂ ਬਿਲਕੁਲ।
ਇੰਜਨ ਗੇਅਰ ਓਕੇ ਆ ਬਾਈ ਜਮਾ। ਇਹਦਾ ਕੀ ਰੇਟ ਆ ਵੀਰੇ?
ਇਹਦਾ ਰੇਟ ਹੈਗਾ ਜੀ ਤਿੰਨ ਲੱਖ ਪੰਜ ਹਜ਼ਾਰ ਜੀ।
ਤਿੰਨ ਲੱਖ ਪੰਜ ਹਜ਼ਾਰ, ਠੀਕ ਆ।
ਹਾਂਜੀ
ਲਓ ਜੀ, ਇਧਰਲੇ ਪਾਸੇ ਆ ਜੀ ਮਹਿੰਦਰਾ ਪੰਜ ਸੌ ਪਚਵੰਜਾ ਡੀ I, ਇਹਦੇ ਬਾਰੇ ਦੱਸੋ, ਪੰਜਾਬ ਨੰਬਰ।
ਇਹ ਸਤਵੰਜਾ ਐਚ ਪੀ ਟਰੈਕਟਰ ਹੈ ਜੀ ਅਰਜਨ, ਦੋ ਹਜ਼ਾਰ ਪੰਦਰਾਂ ਮਾਡਲ ਜੀ।
ਦੋ ਹਜ਼ਾਰ ਪੰਦਰਾਂ ਮਾਡਲ ਅਰਜਨ ਪੰਜ ਸੌ ਪਚਵੰਜਾ, ਦੋ ਹਜ਼ਾਰ ਪੰਦਰਾਂ ਮਾਡਲ ਦਾ ਟਰੈਕਟਰ ਤੁਸੀਂ ਦੇਖ ਸਕਦੇ ਹੋ ਮਿੱਤਰੋ।
ਹਾਂਜੀ, ਦੋ ਪੰਜ ਸੌ ਪਚਵੰਜਾ ਜੀ। ਹਾਂਜੀ ਹਾਂਜੀ,
ਤੇ ਬਾਕੀ ਟਾਇਰ ਇਹਦੇ ਵੀ ਮੇਰੇ ਖਿਆਲ ਨਾਲ ਹਨਾ ਨਵੇਂ ਆ।
ਇਹ ਤਾਂ ਨਵੇਂ ਆ ਜੀ।
ਤੇ ਇਹਦੇ ਇਹਦੇ ਬਾਰੇ ਦੱਸੋ ਵੀ ਰੇਟ ਕੀ ਹੈ ਇਹਦਾ?
ਹਾਂਜੀ, ਚਾਰੇ ਨਵੇਂ। ਇਹਦਾ ਰੇਟ ਹੈਗਾ ਜੀ ਚਾਰ ਲੱਖ ਪੈਂਹਠ ਹਜ਼ਾਰ ਜੀ।
ਚਾਰ ਲੱਖ ਪੈਂਹਠ ਹਜ਼ਾਰ, ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਆ।
ਹਾਂਜੀ
ਤੇ ਇੱਕ ਗੱਲ ਵੀਰੇ ਹੋਰ ਕਲੀਅਰ ਕਰ ਲਈਏ ਵੀ ਜੇ ਕਿਸੇ ਨੇ ਲੋਨ ਕਰਵਾਉਣਾ ਹੋਵੇ ਕਰ ਦੋਗੇ
ਹਾਂਜੀ, ਲੋਨ ਉਹ ਕ- ਕਰਾ ਦਾਂਗੇ, ਉਹ ਆਪ ਆਪ ਵੀ ਕਰਵਾ ਸਕਦੇ, ਅਸੀਂ ਵੀ ਕਰਵਾ ਦਾਂਗੇ।
ਲੋਨ? ਅੱਛਾ, ਜੇ ਜੇ ਅਗਲੇ ਨੂੰ ਆਏ ਵੀ ਜਾਣਕਾਰੀ ਨਹੀਂ ਹੈਗੀ ਤਾਂ ਤੁਸੀਂ ਕਰਵਾ ਦੋਗੇ ਆਪ ਵੀ ਬਾਈ?
ਹਾਂਜੀ, ਆਪਾਂ ਵੀ ਕਰਵਾ ਦਾਂਗੇ।
ਲੋਨ ਹੀ ਕਰਵਾ ਦਿੰਦੇ, ਜੇ ਕਿਸੇ ਨੇ ਕਰਵਾਉਣਾ ਲੋਨ ਹੋ ਵੀ ਜਾਊਗਾ।
ਹਾਂਜੀ।
ਤੇ ਬਾਕੀ ਇੱਕ ਗੱਲ ਹੋਰ ਵੀ ਹੁਣ ਜਿਵੇਂ ਕਈ ਬੰਦੇ ਟਰੈਕਟਰ ਕਿਰਾਏ ਤੇ ਲੈ ਲੈਂਦੇ, ਕਿਰਾਏ ਤੇ ਦੇ ਦਿੰਦੇ ਕਿ ਨਹੀਂ ਦਿੰਦੇ?
ਨਹੀਂ ਵੀਰ, ਕਿਰਾਏ ਤੇ ਨਹੀਂ ਜੀ।
ਕਿਰਾਏ ਤੇ ਦਿੰਦੇ ਨਹੀਂ। ਹਾਂ ਠੀਕ ਆ, ਪੁੱਛਣਾ ਵੈਸੇ ਬਣਦਾ ਸੀ ਕਿ ਕਈ ਵਾਰੀ ਬੰਦੇ ਬਾਅਦ ਚ ਫੋਨ ਲਾਈ ਜਾਣ ਵੀ ਕਿਰਾਏ ਲਈ ਚਾਹੀਦਾ, ਕਿਰਾਏ ਤੇ ਬਾਈ ਇਹ ਟਰੈਕਟਰ ਨਹੀਂ ਦਿੰਦੇ।
ਹਾਂਜੀ, ਨਹੀਂ, ਕਿਰਾਏ ਤੇ ਨਹੀਂ ਦਿੰਦੇ। ਹਾਂਜੀ ਹਾਂਜੀ ਹਾਂਜੀ, ਇਹ ਦੋ ਹਜ਼ਾਰ ਬਾਰਾਂ ਮਾਡਲ ਹੈ, ਪਲੱਸ ਜਮਾ ਲਾਸਟ ਪਲੱਸ ਮਾਡਲ ਦੋ ਹਜ਼ਾਰ ਬਾਰਾਂ ਜੀ।
ਫਿਰ ਨਿਊ ਹਾਲੈਂਡ ਆ ਗਿਆ ਛੱਤੀ ਦੀ ਵੀਰੇ। ਓਕੇ, ਦੋ ਹਜ਼ਾਰ ਬਾਰਾਂ ਮਾਡਲ, ਠੀਕ ਆ ਜੀ।
ਹਾਂਜੀ,
ਇਹਦੇ ਬਾਰੇ ਕੀ ਰੀਜਨਲ ਹੀ ਹੈ ਸਾਰਾ ਬਾਈ?
ਇਹ ਵੀ ਰੀਜਨਲ ਹੀ ਆ ਸਭ ਕੁਝ। ਹਾਂਜੀ,
ਰੀਜਨਲ ਟਰੈਕਟਰ ਆ ਬਾਈ ਸਾਰਾ, ਦੇਖ ਸਕਦੇ ਹੋ ਤੁਸੀਂ। ਇਹ ਵੀ ਜਮਾ ਟਰੈਕਟਰ ਟਾਇਰ ਨਵੇਂ ਪਾਏ ਹੋਏ ਆ, ਦੂਜੀ ਦੂਜੀ ਜੋੜੀ ਹੈ।
ਇਹ ਟਾਇਰ ਦੁਬਾਰਾ ਚੜੇ ਆਈ ਜਾਂਦੇ। ਹਾਂਜੀ, ਦੂਜੀ ਵਾਰੀ ਦੁਬਾਰਾ ਚੜੇ, ਪਝੱਤਰ ਕੁ ਪੈਸੇ ਟਾਇਰ ਆਈ ਚਾਰੇ। ਹਾਂਜੀ, ਪਝੱਤਰ ਅੱਸੀ ਪੈਸੇ।
ਠੀਕ ਆ, ਠੀਕ, ਓਕੇ ਓਕੇ ਓਕੇ।
ਹਾਂਜੀ,
ਲਓ ਜੀ, ਪਝੱਤਰ ਅੱਸੀ ਪੈਸੇ ਟਾਇਰ ਪਏ ਆ ਜੀ, ਦੁਬਾਰਾ ਚੜੇ ਹੋਏ ਆ, ਛੱਤੀ ਤੀਹ ਆ। ਬਾਕੀ ਟਰੈਕਟਰ ਬਾਈ ਦੇਖਣ ਜੇ ਦੋ ਹਜ਼ਾਰ ਬਾਰਾਂ ਮਾਡਲ ਲੱਗਦਾ ਨਹੀਂਗਾ, ਟਰੈਕਟਰ ਨਵੇਂ ਵਰਗਾ ਪਿਆ ਜਮਾ। ਤੇ ਇਹਦੀ ਕੀ ਡਿਮਾਂਡ ਆ ਵੀਰੇ?
ਇਹਦੀ ਪੰਜ ਲੱਖ ਪੰਜ ਹਜ਼ਾਰ ਡਿਮਾਂਡ ਕਰਦੀ ਹੈ।
ਪੰਜ ਲੱਖ ਪੰਜ ਹਜ਼ਾਰ ਰੁਪਏ, ਠੀਕ ਹੈ।
ਹਾਂਜੀ,
ਲਓ ਜੀ, ਇਹ ਦੇਖੋ। ਤੇ ਇਧਰਲੇ ਪਾਸੇ ਵੀਰ ਆਹ ਝੋਟਾ, ਇਹ ਵੀ ਵਿਕਾਊ ਆ ਸਾਰਾ।
ਇਹ ਵੀ ਵਿਕਾਊ ਹੈ ਜੀ, ਲੋਡਰ ਸਨੇ।
ਲਓ ਜੀ, ਪੈਂਤੀ ਗਿਆਰਾਂ।
ਹਾਂਜੀ,
ਲਓ, ਜਿਹੜੇ ਜਿਹੜੇ ਪੈਂਤੀ ਗਿਆਰਾਂ ਨੂੰ ਜਾਣਦੇ ਆ ਉਹ ਤਾਂ ਫਿਰ ਪੈਂਤੀ ਗਿਆਰਾਂ ਹੀ ਲੈਂਦੇ ਆ ਅੱਜ ਵੀ। ਤੇ ਬਾਕੀ ਬਈ ਇਹਦੀ ਕੀ ਉਹ ਸਿਸਟਮ ਆ
ਇਹ ਪੈਂਤੀ ਗ੍ਰਾਮ ਚੁਰਾਸੀ ਮਾਡਲ ਹੈ ਜੀ।
ਜੀ?
ਹਾਂਜੀ, ਦੋ ਹਜ਼ਾਰ ਇੱਕੀ ਚ ਇਹ ਲੋਡਰ ਬਣਿਆ ਸੀ ਤੇ ਦੋ ਹਜ਼ਾਰ ਇੱਕੀ ਚ ਇਹ ਸਕੰਜਾ ਬਣਿਆ।
ਹਾਂ,
ਇਹ ਸਭ ਕੁਝ ਨਾਲ ਹੀ ਸੈੱਟ ਬਣਿਆ ਤਾਂ ਨਹੀਂ ਦੇ।
ਸਾਰਾ ਕੁਝ ਸੈੱਟ ਬਣਿਆ ਤਨੇ ਮੈਂ।
ਹਾਂਜੀ, ਇਹ ਵੀ ਆਪਣੀ ਟਰਾਲੀ ਭਰ ਕੇ ਭਾਵੇਂ ਚੈੱਕ ਕਰ ਸਕਦਾ, ਇਹ ਲੈ ਵੀ ਜਾਂਦਾ ਜੀ।
ਇਹ ਲੈ ਲੈ ਵੀ ਜਾਂਦਾ ਨਾਲੋਂ ਕਿ ਨਹੀਂ ਮਿਲਦਾ? ਓਕੇ, ਜੇ ਕਿਸੇ ਨੇ ਮੰਨ ਕੇ ਚਲੋ ਛੋਟੇ ਕਿਸਾਨ ਵਾਸਤੇ ਟਰੈਕਟਰ ਵਧੀਆ ਹੈ
ਹਾਂਜੀ, ਜੇ ਘਰੇ ਕੰਮ ਲੈਣਾ, ਘਰੇ ਵੀ ਬੰਦਾ ਲਾ ਕੇ ਸਕੰਜਾ ਲੈ ਜਾਂਦਾ ਅੱਗੋਂ ਹੀ, ਗੁੱਲੀਆਂ ਬੰਦਾ ਕੱਢ ਕੇ ਘਰੇ ਵੀ ਕੰਮ ਲੈ ਸਕਦਾ।
ਜੀ, ਇੱਕ ਟਰੈਕਟਰ ਦੋ ਦੋ ਕੰਮ ਲੈ ਸਕਦਾ ਨਾ। ਤੇ ਇਹਦਾ ਕੀ ਬਈ ਡਿਮਾਂਡ, ਸਾਰੇ ਸੈੱਟ ਦੀ ਵੀ ਗੱਲ ਕਰ, ਸਾਰੇ ਸੈੱਟ ਨਾਲ ਹੀ ਸਾਰਾ ਬਣਿਆ ਤਣਿਆ ਟਰੈਕਟਰ ਵੀ ਲੈ ਜਾਓ ਆ, ਸਾਰਾ ਸੈੱਟ ਵੀ ਲੈ ਜਾਓ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਮਿੱਤਰੋ।
ਹਾਂਜੀ ਹਾਂਜੀ, ਇਹਦੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਕਰਦੇ ਆ। ਹਾਂਜੀ, ਸਾਰਾ ਬਣਿਆ ਤਣਿਆ ਸੈੱਟ ਜੀ। ਹਾਂਜੀ ਹਾਂਜੀ, ਇੱਕ ਪੰਤਾਲੀ।
ਇੱਕ ਪੰਤਾਲੀ, ਇੱਕ ਪੰਤਾਲੀ, ਸੌਰੀ, ਇੱਕ ਪੰਤਾਲੀ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ, ਇੱਕ ਲੱਖ ਪੰਤਾਲੀ ਹਜ਼ਾਰ। ਹਾਂਜੀ ਹਾਂਜੀ
ਉਹ ਪਰਲੇ ਪਾਸੇ ਦਾ ਬਈ ਉਹ ਵੀ ਵਿਕਾਊ।
ਹਾਂਜੀ, ਉਹ ਵੀ ਵਿਕਾਊ ਹੈ ਜੀ।
ਲੈ ਇਹ ਸੱਤ ਸੌ ਬਾਈ ਕਿਹੜਾ ਆ ਗਿਆ ਬਾਈ?
ਇਹ ਸੱਤ ਬਾਈ ਦੋ ਹਜ਼ਾਰ ਪੰਜ ਮਾਡਲ ਹੈ ਜੀ।
ਓਕੇ, ਸੱਤ ਸੌ ਬਾਈ ਦੋ ਹਜ਼ਾਰ ਪੰਜ ਮਾਡਲ ਸੁਪਰ, ਟਾਇਰ ਇਹਦੇ ਚਾਰੇ ਨਵੇਂ ਜੀ।
ਹਾਂਜੀ ਹਾਂਜੀ, ਟਾਇਰ ਨਵੇਂ ਆ ਇਹਦੇ ਚਾਰੇ ਜੀ, ਕੰਪਨੀ ਦੇ ਟਾਇਰ ਆ ਜੀ। ਹਾਂਜੀ
ਇਹਦੇ ਮੇਰੇ ਖਿਆਲ ਨਾਲ ਟਰੈਕਟਰ ਦੇਖਣ ਨੂੰ ਵੀ ਨਹੀਂ ਮਿਲਦਾ ਕਿਤੇ ਨਾ, ਘੱਟ ਬਹੁਤ।
ਹਾਂਜੀ, ਚੈਪ ਵਾਲੀ ਕਾਪੀ ਬਣੀ ਆ, ਸਭ ਕੁਝ ਓਕੇ ਹੈ ਜੀ ਇਹਦਾ।
ਚੈਪ ਵਾਲੀ ਕਾਪੀ ਆ। ਲਓ ਜੀ, ਸਾਰਾ ਕੁਝ ਓਕੇ ਆ ਬਾਈ, ਟਰੈਕਟਰ ਓਕੇ ਪਿਆ ਜਮਾਂ, ਦੇਖ ਸਕਦੇ ਹੋ ਤੁਸੀਂ।
ਹਾਂਜੀ
ਬਾਕੀ ਮਗਰੋਂ ਮੂਹਰੋਂ ਘੈਂਟ ਆ ਗੱਲਬਾਤ ਪੂਰੀ। ਤੇ ਇਹਦਾ ਵੀਰੇ ਕੀ ਗੱਲਬਾਤ ਆ?
ਹਾਂਜੀ ਹਾਂਜੀ, ਇਹਦੀ ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਕਰਦੀ ਹੈ ਜੀ।
ਇੱਕ ਲੱਖ ਪੈਂਤੀ ਹਜ਼ਾਰ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਬਾਈ।
ਹਾਂਜੀ ਹਾਂਜੀ, ਡਿਮਾਂਡ ਮਾਨਤਾਨ ਹੋ ਜਾਊਗਾ ਜੀ ਮੌਕੇ।
ਬਾਕੀ ਬਾਕੀ ਮੌਕੇ ਤੇ ਹੋ ਜਾਊਗਾ ਸਰ, ਬਾਕੀ ਟਰੈਕਟਰਾਂ ਮਗਰ ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂਜੀ ਹਾਂਜੀ
ਕੋਈ ਇਹ ਬੰਦਾ ਸੋਚ ਕੇ ਐ ਨਾ ਕਹੇ ਯਾਰ ਬਈ ਹੋਣਾ ਨਹੀਂਗਾ, ਮੌਕੇ ਤੇ ਗਾਹ ਦੀ ਗੱਲਬਾਤ ਹੋ ਜਾਂਦੀ ਹੁੰਦੀ ਆ। ਬਾਕੀ ਜਿੰਨੇ ਟਰੈਕਟਰ ਖੜੇ ਆ, ਕੁਝ ਨਵੇਂ ਆ, ਕੁਝ ਪੁਰਾਣੇ ਆ, ਕੁਝ ਵੱਡੇ ਕਿਸਾਨਾਂ ਵਾਲੇ ਆ, ਕੁਝ ਛੋਟੇ ਕਿਸਾਨਾਂ ਵਾਲੇ, ਸਾਰੇ ਤਰ੍ਹਾਂ ਦੇ ਟਰੈਕਟਰ ਤੁਹਾਨੂੰ ਮਿਲ ਜਾਣਗੇ।
ਹਾਂਜੀ
ਤੇ ਬਾਕੀ ਬਈ ਇੱਕ ਮੇਨ ਗੱਲ ਹੋਰ ਰਹਿ ਗਈ ਬਈ, ਜੇ ਕਿਸੇ ਦੇ ਕੋਲੇ ਘਰੇ ਟਰੈਕਟਰ ਖੜਾ, ਉਹਨਾਂ ਨੇ ਤੁਹਾਨੂੰ ਦੇਣਾ ਟਰੈਕਟਰ, ਉਹ ਵੀ ਲਿਆਉਂਗੇ ਵਿੱਚ ਵੀ ਕੱਟ ਲੈਣੋ।
ਹਾਂਜੀ, ਵਿੱਚ ਵੀ ਆਪਾਂ ਕੱਟ ਲਾਂਗੇ ਟਰੈਕਟਰ ਜੀ। ਹਾਂਜੀ, ਜੇ ਆਪਣੇ, ਹਾਂਜੀ, ਉਹ ਵੀ ਲੈ ਲਾਂਗੇ ਜੀ ਆਪਾਂ।
ਜੇ ਕਿਸੇ ਨੇ ਕੈਸ਼ ਹੀ ਲੈਣਾ ਉਹ ਤੁਹਾਡੇ ਤੋਂ, ਉਹ ਵੀ ਖਰੀਦ ਲਓਗੇ ਘਰੋਂ। ਲਓ ਜੀ ਬਾਈ,
ਬਾਕੀ।
ਬਾਕੀ ਵੀਰ ਆਪਣਾ ਕੋਈ ਇਹ ਨਹੀਂ, ਵੀਰ Daudhar ਦੀ ਵੀਡੀਓ ਵੇਖ ਕੇ ਆਊਗਾ, ਮਾਨਤਾਨ ਫੁੱਲ ਕਰਾਂਗੇ।
ਜੀ। ਵਾਹ ਜੀ ਵਾਹ ਵਾਹ, ਆਹ ਤਾਂ ਗੱਲ ਬਣ ਗਈ। ਜਿਹੜਾ ਆਪਣੀ ਵੀਡੀਓ ਦੇਖ ਕੇ ਦਿਖਾਊਗਾ ਵੀ ਸਾਡੀ ਵੀਡੀਓ ਦੇਖ ਕੇ ਮਾਨਤਨ ਹੋਊਗਾ।
ਹਾਂਜੀ, ਮਾਨਤਾਨ ਫੁੱਲ ਕਰਾਂਗੇ।
ਲਓ ਜੀ, ਤੁਸੀਂ ਬਾਈ ਟਰੈਕਟਰ ਖਰੀਦਣਾ ਵੀ ਆ ਤੇ ਵੇਚਣਾ ਵੀ ਆ, ਤੁਸੀਂ ਦੋਵੇਂ ਗੱਲਾਂ ਲਈ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ।
ਹਾਂਜੀ ਹਾਂਜੀ।
ਕੋਈ ਇਹ ਨਾ ਸੋਚੋ ਵੀ ਡੀਲਰਾਂ ਡੀਲਰਾਂ ਦਾ ਸੁਭਾਅ ਤਾਂ ਬਾਈਆਂ ਦਾ ਜਮੀ ਹੈ ਨਹੀਂਗਾ। ਤੁਸੀਂ ਇਹ ਸੋਚੋਗੇ ਜਿੰਨਾ ਤੁਸੀਂ ਟਰੈਕਟਰ ਖਰੀਦਿਆ, ਤੁਸੀਂ ਇਹ ਕਹੋ ਵੀ ਕਿਸੇ ਕਿਸਾਨ ਤੋਂ ਖਰੀਦਿਆ, ਤੇ ਜੇ ਤੁਸੀਂ ਵੇਚਿਆ ਟਰੈਕਟਰ ਤਾਂ ਵੀ ਕਹੋਗੇ ਵੀ ਕਿਸੇ ਕਿਸਾਨ ਨੂੰ ਵੇਚਿਆ। ਉਹਨਾਂ ਦਾ ਰੇਟ ਉਸ ਹਿਸਾਬ ਨਾਲ ਬਾਈਆਂ ਦਾ ਤੇ ਸੁਭਾਅ ਬਾਈਆਂ ਦਾ ਉਸ ਹਿਸਾਬ ਨਾਲ। ਜਦੋਂ ਮਰਜ਼ੀ ਮਿਲ ਲਿਓ, ਘਰੇ ਹੀ ਆ ਬਾਈਆਂ ਦਾ, ਮੁੱਦਕੀ ਦੇ ਵਿੱਚ ਆ। ਕਿਹੜਾ ਰੋਡ ਦੱਸਿਆ ਜੀ ਵੀਰੇ?
ਮੁੱਦਕੀ ਤੋਂ ਮਾਹਲਾ ਰੋਡ ਤੋਂ ਫਿੱਡੇ ਰੋਡ ਜੀ।
ਠੀਕ ਆ, ਇਹ ਇਹ ਰੋਡ ਤੇ ਬਾਈ ਉਹਨਾਂ ਦਾ ਘਰ ਆ, ਉੱਥੇ ਤੁਸੀਂ ਆ ਕੇ ਬਾਈ ਗੱਲਬਾਤ ਕਰ ਸਕਦੇ ਹੋ।
ਹਾਂਜੀ
ਬਾਹਲੀ ਗੱਲ ਵੀ ਫੋਨ ਲਾ ਲਿਓ, ਨੰਬਰ ਪਾ ਦੇਣਾ, ਕੰਟੈਕਟ ਨੰਬਰ ਬੋਲ ਦਿਓ ਵੀਰੇ।
ਹਾਂਜੀ, ਪਚਾਨਵੇਂ ਜ਼ੀਰੋ ਤੇਰਾਂ ਤਿਰਾਸੀ ਤਿੰਨ ਸੌ ਅਠਾਨਵੇਂ ਜੀ।
ਜੀ, ਇਹ ਨੰਬਰ ਤੇ ਬਾਈ ਸੰਪਰਕ ਕਰ ਲਿਓ।
ਹਾਂਜੀ, ਇੱਕ ਨੰਬਰ ਹੋਰ ਅਠਾਸੀ ਚਾਰ ਸੌ ਬਹੱਤਰ ਤੇਰਾਂ ਪੰਜ ਸੌ ਦੋ।
ਲਓ ਜੀ, ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ। ਧੰਨਵਾਦ, ਮਿਹਰਬਾਨੀ, Thank you.
ਹਾਂਜੀ, ਧੰਨਵਾਦ।